ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Akashdeep Dairy Farm YouTube channel ਅਤੇ Facebook page ਦੇ ਉੱਤੇ। ਆਸ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਇੱਕ ਤੁਹਾਨੂੰ ਆਪਾਂ ਨਵੀਂ ਜਾਣਕਾਰੀ ਲੈ ਕੇ ਆਏ ਹਾਂ ਕਿ ਜਿਹੜਾ ਆਪਾਂ ਅੱਜ ਕੱਲ੍ਹ ਹਰਾ ਬੀਜਿਆ ਹੁੰਦਾ, ਉਹ 'ਚ ਯੂਰੀਆ ਘੱਟ ਪਾਓ। ਤੇ ਯੂਰੀਆ ਦਾ ਤੋੜ ਕੀ ਹੈ? ਯੂਰੀਆ ਤੋੜ ਹੈ ਆਪਣੇ ਕੋਲੇ ਗੋਹਾ, ਤਾਜ਼ਾ ਗੋਹਾ। ਜਿਵੇਂ ਇੱਕ ਵਿੱਘਾ ਹੈ, ਉਹਦੇ ਵਿੱਚ ਤੁਸੀਂ 20-25 ਕਿਲੋ ਐਂ ਗੋਹਾ ਪਾਓ ਤਾਜ਼ਾ। ਇੱਕ ਬੱਠਲ ਹੋ ਗਿਆ ਇਹ, ਐਂ ਕਰ ਇਹ ਘੁਲ ਘੁਲ ਕੇ ਸਾਰਾ ਨੱਕੇ ਦੇ ਵਿੱਚ ਜੋ। ਹਾਂ, ਯਾਦ ਰਹੇ ਕਿ ਜਿਹੜਾ ਗੋਹਾ ਹੈ ਉਹ ਤਾਜ਼ਾ ਚਾਹੀਦਾ ਆਪਾਂ ਨੂੰ, ਤੇ ਐ ਨਹੀਂ ਹੈਗਾ ਵੀ 3-4 ਦਿਨਾਂ ਤੋਂ ਉਹਦੇ ਵਿੱਚ ਤੇਜ਼ਾਬੀ ਮਾਤਰਾ ਵੱਧ ਜਾਂਦੀ ਹੈ, ਉਹ ਫੂਕ ਵੀ ਸਕਦਾ ਹਰੇ ਨੂੰ। ਤੇ ਇੱਕ ਬੱਠਲ ਹੋ ਗਿਆ। ਉਸ ਤੋਂ ਬਾਅਦ ਦੂਜਾ ਹੋ ਗਿਆ ਜੀ। 20-25 ਕਿਲੋ ਪਾ ਦਿਓ ਤੁਸੀਂ, ਵੱਧ ਪੈ ਜੂ, ਕੋਈ ਗੱਲ ਨਹੀਂ। ਤੇ ਜਿਹੜੀ ਚਰੀ ਆਈ ਆ, ਦੇਖੋ, ਦੂਜਾ ਬੱਠਲ ਹੋ ਗਿਆ। ਆ ਮਾੜਾ ਜਿਹਾ ਦਿਖਾ ਦਿਓ ਚਰੀ ਉੱਤੇ ਵੀ ਕਿੱਦਾਂ। ਇਹ ਚਰੀ ਦੋਸਤੋ, ਇਹਦੇ ਵਿੱਚ ਅਸੀਂ ਯੂਰੀਆ 2 ਤੋਂ 2-2.5 ਕਿਲੋ ਹੀ ਪਾਉ ਵੱਧ ਤੋਂ ਵੱਧ, ਅਸੀਂ ਉਸ ਤੋਂ ਵੱਧ ਤਾਂ ਪਾਈ ਨਹੀਂ ਯੂਰੀਆ। ਉਹਦੇ ਵਿੱਚ ਜਦੋਂ ਵੀ ਮੈਂ ਪਾਣੀ ਲਾਉਣਾ, ਇਹਨੂੰ ਐਂ ਗੋਹਾ ਘੋਲਦਾ। ਮੈਨੂੰ ਵੀ ਕਿਤੋਂ ਜਾਣਕਾਰੀ ਮਿਲੀ ਦੀ, ਉਹਨਾਂ ਨੇ ਰਿਜ਼ਲਟ ਲਿੱਤੇ ਹੋਏ ਸੀਗੇ ਤੇ ਉਸ ਤੋਂ ਬਾਅਦ ਮੈਂ ਵੀ ਲਿੱਤਾ। ਐਦਾਂ ਇਹਨੂੰ ਐਂ ਕਰਦੇ, ਪਾਣੀ 'ਚ ਚੱਲੀ ਜਾਊਗਾ, ਜਿਹੜਾ ਆਹ ਗੋਹਾ ਸਾਰੇ ਦਾ ਸਾਰਾ ਉੱਥੋਂ ਘੁਲ ਘੁਲ ਜਾਊ। ਇਹ ਦੂਜਾ ਬੱਠਲ ਹੋ ਗਿਆ, ਇੱਕ ਹੋਰ ਪਾਵਾਂਗੇ, ਫਿਰ ਤੁਹਾਨੂੰ ਦੱਸਦੇ ਆ ਇਹਦੇ ਫਾਇਦੇ। ਦੋਸਤੋ, ਯੂਰੀਆ ਹੈਗਾ ਜਿਹੜਾ, ਯੂਰੀਆ ਤਾਂ ਬਹੁਤ ਹੀ ਮਾੜੀ ਚੀਜ਼ ਹੈ, ਉਹ ਕੈਮੀਕਲ ਹੈ, ਇਹ ਨੈਚੁਰਲ ਚੀਜ਼ ਹੈ। ਇਹ ਯੂਰੀਆ ਕੈਮੀਕਲ ਹੈ, ਇਹ ਨੈਚੁਰਲ ਚੀਜ਼ ਹੈ। ਜਿਹੜੇ ਤੁਹਾਡੇ ਮਿੱਤਰ ਕੀੜੇ ਨੇ, ਯੂਰੀਆ ਸਾਰੇ ਮਾਰਦਾ ਉਹ। ਇਹ ਜਿਹੜਾ ਗੋਹਾ ਗਾ, ਇਹ ਮਿੱਤਰ ਕੀੜੇ ਪੈਦਾ ਕਰਦਾ, ਉਹਨਾਂ ਦੀ ਲੰਬੀ ਉਮਰ ਬਖਸ਼ਦਾ, ਲੰਬੀ ਉਮਰ ਕਰਦਾ। ਤੇ ਜਿਹੜਾ ਯੂਰੀਆ ਗਾ, ਉਹ ਡੰਗਰਾਂ ਤੇ ਪਸ਼ੂਆਂ ਵਾਸਤੇ ਵੀ ਮਾੜਾ ਹੈ, ਕਿਉਂਕਿ ਜਦੋਂ ਆਪਾਂ ਦੁੱਧ ਪੀਂਦੇ ਆ, ਉਹ ਪਸ਼ੂਆਂ ਦਾ ਖਾਧਾ ਹੋਇਆ ਯੂਰੀਆ, ਰੇਹਾਂ ਸਪਰੇਹਾਂ ਹੁੰਦੀਆਂ ਨੇ ਜਿਹੜੀਆਂ, ਉਹ ਪਸ਼ੂ ਪੱਠੇ ਖਾਂਦੀਆਂ ਨੇ, ਪੱਠਿਆਂ ਦੇ ਵਿੱਚ ਦੁੱਧ ਰਾਹੀਂ ਆਪਣੇ ਅੰਦਰ ਜਾਂਦਾ, ਆਪਣੇ ਫਿਰ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਯੂਰੀਆ ਵੱਧ ਜਾਣਾ ਤੇ ਕੈਂਸਰ ਵੀ ਹੋ ਸਕਦਾ ਜਿਹਦੇ ਨਾਲ ਜ਼ਿਆਦਾ ਮਾਤਰਾ 'ਚ, ਅਟੈਕ ਦੀਆਂ ਬਿਮਾਰੀਆਂ, ਖੂਨ ਗਾੜ੍ਹੇ ਹੁੰਦੇ ਨੇ, ਜੋੜਾਂ ਦੇ ਦਰਦ, ਪਤਾ ਨਹੀਂ ਕੀ ਕੀ ਕੁਛ ਹੁੰਦਾ ਇਹਦੇ ਨਾਲ। ਤੋ ਦੋਸਤੋ, ਮੈਂ ਥੋੜਾ ਜਿਹਾ ਹੋਰ ਬਚਿਆ ਹੋਇਆ ਉਹ ਵੀ ਪਾਈ ਜਾਣਾ, ਨਾਲੇ ਤੁਹਾਨੂੰ ਦੱਸੀ ਜਾਣਾ, ਵਿਹਲਾ ਕਰ ਦਈਏ। ਤੇ ਤੁਸੀਂ ਇਹ ਚੀਜ਼ ਦਾ ਲਾਹਾ ਜ਼ਰੂਰ ਲਓ, ਗੋਹਾ ਘੋਲ ਕੇ ਪਾਓ, ਤਾਜ਼ਾ ਗੋਹਾ। ਤੇ ਬਾਕੀ ਰਹੀ ਗੱਲ ਯੂਰੀਏ ਦੀ, ਇਹ ਬਹੁਤ ਮਾੜੀ ਚੀਜ਼ ਹੈ, ਇਹਨੂੰ ਤੁਸੀਂ ਗੁਰੇਜ਼ ਹੀ ਕਰੋ। ਇੱਕ ਪਾਸੇ ਤਾਂ ਆਪਾਂ ਯੂਰੀਆ ਪਾ ਪਾ ਕੇ ਫਸਲ ਵੱਧ ਕਰਦੇ ਹਾਂ, ਦੂਜੇ ਪਾਸੇ ਆਪਾਂ ਡਾਕਟਰਾਂ ਦੇ ਘਰ ਭਰਦੇ ਹਾਂ, ਉਹਦਾ ਕੀ ਫਾਇਦਾ?
ਕਈ ਵਾਰ ਤਾਂ ਇਹੋ ਜਿਹੀ ਸਥਿਤੀ ਆ ਜਾਂਦੀ ਹੈ ਜੀ ਆਪਣੇ, ਜਦੋਂ ਘਰੇ ਕਿਸੇ ਨੂੰ ਅਟੈਕ ਆ ਜੇ ਜਾਂ ਕੋਈ ਹੋਰ ਪ੍ਰੋਬਲਮ ਆ ਜੇ, ਆਪਣਾ 6-7 ਲੱਖ ਰੁਪਇਆ ਲੱਗ ਕੇ ਖਹਿੜਾ ਛੁੱਟਦਾ ਨਹੀਂ, ਉਦੋਂ ਜ਼ਿਆਦਾ ਹੀ ਲੱਗ ਜਾਂਦੇ ਨੇ। ਕਈ ਵਾਰ ਇਹ ਵੀ ਸਥਿਤੀ ਆ ਜਾਂਦੀ ਆ, ਪੈਸੇ ਵੀ ਲੱਗ ਜਾਂਦੇ ਨੇ ਤੇ ਆਪਣਾ ਮਰੀਜ਼ ਵੀ ਨਹੀਂ ਬਚਦਾ। ਸੋ ਇਹਦਾ ਕਾਰਨ ਇਹੀ ਆ ਦੋਸਤੋ, ਨਾਲੇ ਜ਼ਿਆਦਾ ਯੂਰੀਆ ਨਾਲ ਆਪਣੇ ਪਸ਼ੂ ਵੀ ਨੁਕਸਾਨੇ ਜਾਂਦੇ ਨੇ। ਆ ਪਿੱਛੇ ਜੇ ਸਰਦੀ ਦੇ ਵਿੱਚ ਇੱਕ ਬਿਮਾਰੀ ਆਈ ਸੀ, ਪਸ਼ੂ ਮਰਨ ਲੱਗ ਗਏ ਸੀ। ਉਹਦੀ ਖੋਜ ਇਹ ਹੋਈ ਵੀ ਤੁਸੀਂ ਪੱਠਿਆਂ ਦੇ ਵਿੱਚ ਯੂਰੀਆ ਨਾ ਪਾਓ। ਨਾਈਟ੍ਰੋਜਨ ਦੀ ਮਾਤਰਾ ਸੀ ਜਿਹੜੀ ਜਦੋਂ ਧੁੱਪ ਨਹੀਂ ਨਿਕਲਦੀ ਸੀ, ਉਹ ਨਾਈਟ੍ਰੋਜਨ ਦੀ ਜ਼ਹਿਰੀਲਾ ਪਦਾਰਥ ਜ਼ਿਆਦਾ ਬਣਦੀ ਸੀਗੀ, ਤਾਂ ਕਰਕੇ ਤੁਸੀਂ ਯੂਰੀਆ ਘੱਟ ਹੀ ਪਾਓ। ਇਹ ਖੋਜ ਵੀ ਹੋਈ ਸੀਗੀ ਵੱਡੇ ਵੱਡੇ ਮਾਹਰਾਂ ਦੀ, ਡਾਕਟਰਾਂ ਦੀ। ਸੋ ਦੋਸਤੋ, ਮੈਂ ਤਾਂ ਰਿਜ਼ਲਟ ਲੈ ਚੁੱਕਿਆ, ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ, ਤੁਸੀਂ ਵੀ ਲਓ। ਹਾਂ ਦੋਸਤੋ, ਇੱਕ ਖਾਸ ਕਰਕੇ ਮੈਂ ਗੱਲ ਤੁਹਾਨੂੰ ਹੋਰ ਕਹਿਣਾ, ਜਿਹੜੀ ਵੀ ਮੈਂ ਵੀਡੀਓ ਪਾਉਣਾ ਹੁੰਦਾ, ਉਹਦਾ ਮੈਂ ਪਹਿਲਾਂ ਆਪ ਰਿਜ਼ਲਟ ਲੈਣਾ। ਇਹ ਨਹੀਂ ਹੈਗਾ ਵੀ ਕਿਸੇ ਕਹੇ ਕਹਾਏ ਮੈਂ ਆਪ ਉਹ ਕਰਦਾ ਨਾ। ਇਹ ਭਲੇ ਵਾਸਤੇ ਹੈ। ਆਪਾਂ ਨੈਚੁਰਲ ਚੀਜ਼ ਭਾਲਦੇ ਹਾਂ, ਆਪਾਂ ਕਹਾਂਗੇ ਸਾਨੂੰ ਬਿਨਾਂ ਕੈਮੀਕਲ ਤੋਂ ਚੀਜ਼ ਮਿਲਦੇ ਹੈ ਨਾ। ਜਿਹੜੇ ਪਸ਼ੂ ਨੇ ਉਹ ਵੀ ਰੱਬ ਦੇ ਜੀਵ ਨੇ, ਉਹਨਾਂ ਨੂੰ ਵੀ ਕਿਉਂ ਨਾ ਇਹ ਦਿੱਤਾ ਜਾਵੇ ਸਮਾਨ ਸਾਰਾ। ਅੱਧਾ ਕਿਲੋ ਤੁਸੀਂ ਯੂਰੀਆ ਹੱਥ ਵਾਲੀ ਢੋਲੀ ਦੇ ਵਿੱਚ ਪਾ ਕੇ ਸਪਰੇਅ ਕਰ ਸਕਦੇ ਆ, ਇਦੋਂ ਵੱਧ ਨਾ ਪਾਓ। ਕਈ ਵਾਰ ਸਥਿਤੀ ਇਹ ਹੋ ਜਾਂਦੀ ਆ ਵੀ ਪੱਤੇ ਆਪਣੇ ਮੱਚ ਗਏ, ਕੋਈ ਗੱਲ ਨਹੀਂ, ਉਹਨਾਂ ਨੂੰ ਕੁਝ ਨਹੀਂ ਹੁੰਦਾ। ਕਈ ਵਾਰ ਉੱਥੇ ਜ਼ਿਆਦਾ ਪਾਇਆ ਪੰਪ ਵੱਜ ਜਾਂਦਾ, ਅੱਧਾ ਕਿਲੋ ਨਾਲ ਕੋਈ ਨੁਕਸਾਨ ਨਹੀਂ। ਨਾਲੇ ਜਿਹੜੇ, ਹਾਂਜੀ ਦੋਸਤੋ, ਇਹ ਗੱਲ ਇੱਕ ਹੋਰ ਵੀ ਸਿੱਧਾ ਹੈ, ਤੁਸੀਂ ਆਪ ਵੀ ਪਤਾ ਕਰ ਸਕਦੇ ਹੋ। ਹਰੇਕ ਦੇ ਅੱਜ ਕੱਲ੍ਹ ਪਿੰਡਾਂ ਚੋਂ ਬਾਹਰੋਂ ਆਪਣੇ ਸਿਰੇ 'ਚ ਬੱਚੇ ਗਏ ਹੋਏ ਨੇ ਬਾਹਰ, ਉਹਨਾਂ ਨੂੰ ਪੁੱਛੋ ਵੀ ਜਿਹੜੇ ਕੈਨੇਡਾ ਅਮਰੀਕਾ 'ਚ ਖੇਤੀ ਹੁੰਦੀ ਹੈ, ਉੱਥੇ ਯੂਰੀਆ ਪਾਉਂਦੇ ਨੇ? ਨਹੀਂ ਪਾਉਂਦੇ, ਬਹੁਤ ਹੀ ਘੱਟ ਪਾਉਂਦੇ ਨੇ ਉਹ। ਉਹ ਤਾਂ ਜ਼ਿਆਦਾਤਰ ਤੇ ਸਪਰੇਅ ਹੀ ਕਰਦੇ ਨੇ ਯੂਰੀਏ ਦੀਆਂ ਜ਼ਿਆਦਾ ਤੌਰ ਤੇ, ਫਿਰ ਆਪਾਂ ਨੈਚੁਰਲ ਚੀਜ਼ਾਂ ਪਾਉਂਦੇ ਨੇ। ਸੋ ਆਪਾਂ ਕਿਉਂ ਨਹੀਂ ਪਾ ਸਕਦੇ? ਇਹ ਆਪਾਂ ਨੂੰ ਜਿਹੜੀਆਂ ਕੰਪਨੀਆਂ ਨੇ, ਜਿਵੇਂ ਈਸਟ ਇੰਡੀਆ ਕੰਪਨੀ ਆਈ ਸੀ, ਉਹਨਾਂ ਨੂੰ ਆਪਾਂ ਨੂੰ ਗੁਲਾਮ ਬਣਾਇਆ। ਇਹਦੀ ਵੀ ਹੀ ਇੱਕ ਚਾਲ ਹੈਗੀ। ਇਹ ਕੰਪਨੀ ਜਿਹੜੀਆਂ ਵਿਦੇਸ਼ੀ ਕੰਪਨੀ ਨੇ ਰੇਹਾਂ ਸਪਰੇਹਾਂ ਵਾਲੀਆਂ, ਕੈਮੀਕਲ ਵਾਲੀਆਂ, ਉਹਨਾਂ ਦੀ ਤਰ੍ਹਾਂ ਹੀ ਆਪਣੇ ਤੇ ਇਹ ਰਾਜ ਕਰ ਰਹੀਆਂ ਨੇਗੀਆਂ, ਆਪਾਂ ਨੂੰ ਗੁਲਾਮ ਬਣਾਈ ਜਾਂਦੇ ਨੇ। ਇਹ ਰੇਹਾਂ ਸਪਰੇਹਾਂ ਵਾਲੀਆਂ ਚੀਜ਼ਾਂ ਖਾ ਕੇ ਪਤਾ ਨਹੀਂ ਕਿੰਨੇ ਕੁ ਬਿਮਾਰੀਆਂ ਲੱਗਦੀਆਂ ਨੇ ਆਪਾਂ ਨੂੰ। ਸੋ ਦੋਸਤੋ, ਜ਼ਿਆਦਾ ਵੀਡੀਓ ਲੰਬੀ ਨਾ ਹੁੰਦਾ ਕਰਦਾ ਹੋਇਆ, ਸੋ ਮੈਂ ਤੁਹਾਨੂੰ ਕਹਿਣਾ ਤੁਸੀਂ ਇਹਦਾ ਫਾਇਦਾ ਉਠਾਓ, ਇਹਦਾ ਤੁਸੀਂ ਲਾਭ ਲਓ ਵੱਧ ਤੋਂ ਵੱਧ। ਸੋ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।